Cyprus ਵਾਲੇ Spain ਨਾ ਆਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਹੈ ਤੁਹਾਡਾ ਨਿਊ ਵੀਡੀਓ ਦੇ ਵਿੱਚ। ਤੇ ਅੱਜ ਦਾ ਆਪਣਾ ਟੌਪਿਕ ਹੈਗਾ Cyprus ਵਾਲੇ Spain ਨਾ ਆਓ। ਜਦੋਂ ਨਾ ਦੋਸਤੋ ਮੈਂ Spain ਆਇਆ, ਮੈਂ ਕਈਆਂ ਤੋਂ ਸੁਣ ਲਿਆ ਵੀ Spain ਕਿਉਂ ਆਇਆ ਤੂੰ। ਇਸ ਲਈ ਮੈਂ ਇਹ ਟੌਪਿਕ ਤੇ ਵੀਡੀਓ ਬਣਾ ਰਿਹਾ ਤੇ ਮੈਨੂੰ ਅਕਸਰ ਇਹੀ ਸੁਣਨ ਨੂੰ ਮਿਲਦਾ ਵੀ Spain ਕਿਉਂ ਆ ਗਿਆ, ਕਿਉਂਕਿ ਇੱਥੇ ਤੁਹਾਨੂੰ ਦੱਸਾਂ ਵੀ ਹੁਣ ਅੱਜ ਦੇ ਟਾਈਮ ਦੇ ਵਿੱਚ Spain ਦੇ ਵਿੱਚ ਔਖਾ ਹੋ ਚੁੱਕਿਆ ਕੰਮਕਾਰ ਦਾ। ਕੰਮਕਾਰ ਨਹੀਂ ਮਿਲਦਾ ਕੱਚਿਆਂ ਨੂੰ, ਬੜਾ ਔਖਾ। ਜੇ ਮਿਲਦਾ ਵੀ ਆ, ਬਾਰਾਂ ਬਾਰਾਂ ਘੰਟੇ, ਤੇਰਾਂ ਤੇਰਾਂ ਘੰਟੇ ਕੰਮ ਕਰਾ ਕੇ ਸੈਲਰੀ ਉਹੀ ਅੱਠ ਸੌ, ਸਾਢੇ ਅੱਠ ਸੌ ਬਸ। ਉਹਦੇ ਵਿੱਚ ਹੀ ਤੁਹਾਡਾ ਰੋਟੀ ਪਾਣੀ ਹੋਣਾ, ਉਹਦੇ ਵਿੱਚ ਹੀ ਸਾਰਾ ਕੁਛ ਹੋਣਾ। ਬਟ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਜਿਹੜੇ Cyprus ਤੋਂ Spain ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਗੁੱਡ ਆ। ਕਿਉਂਕਿ ਹੁਣ ਮੈਂ ਸੀਗਾ, ਮੇਰੀ ਸੈਲਰੀ ਸੀ ਉੱਥੇ ਪੰਜ ਸੌ, ਬਟ ਇੱਥੇ ਮੈਂ ਆਇਆ, ਚਲੋ ਦੋ ਸਾਲ ਢਾਈ ਸਾਲ ਔਖਾ ਹੋ ਜੂ, ਘੱਟ ਰੁਪਈਏ ਕਮਾਊਂਗਾ, ਪਰ ਜਦੋਂ ਬਣ ਗਏ ਪੇਪਰ ਦੋ ਸਾਲਾਂ ਬਾਅਦ, ਅਤੇ ਉਸ ਤੋਂ ਬਾਅਦ ਚੋਂ ਫੇਰ ਜਾ ਕੇ ਮੇਰੀ ਸੇਵਿੰਗ ਹੋਣੀ ਸ਼ੁਰੂ ਹੋ ਜੂਗੀ। ਨਾਲੇ ਸੇਵਿੰਗ ਹੋਣੀ ਸ਼ੁਰੂ ਹੋ ਜੂ, ਨਾਲੇ ਮੇਰੇ ਕੋਲ ਸਾਰੇ ਡਾਕੂਮੈਂਟ ਹੋਣਗੇ, ਅਤੇ ਉਹ ਜ਼ਿਆਦਾ ਬੈਨੀਫਿਟ ਆ Cyprus ਰਹਿਣ ਨਾਲੋਂ। ਕਿਉਂਕਿ Cyprus ਕੀ ਆ, ਮਾੜਾ ਨਹੀਂ, ਮੈਂ ਦੋ ਸਾਲ ਲਾਏ ਆ ਵਧੀਆ, ਫੇਰ ਹੀ Cyprus ਗਿਆ ਸੀ, ਫੇਰ ਹੀ ਮੈਂ ਇੱਥੇ Spain ਆਇਆ। Cyprus ਨੂੰ ਮੈਂ ਅੱਜ ਤੱਕ ਨਾ ਮਾੜਾ ਕਦੇ ਕਿਹਾ, ਨਾ ਆਪਾਂ ਕਹਿਣਾ, ਕਿਉਂਕਿ ਮੇਰੀ ਰੋਜੀ ਰੋਟੀ ਵਧੀਆ ਚੱਲਦੀ ਸੀਗੀ, ਹੈ ਨਾ, ਅਤੇ ਬਹੁਤ ਕੁਛ ਬਣਾਇਆ Cyprus ਤੋਂ। ਅਤੇ ਪਰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵੀ ਉੱਥੇ ਕੀ ਆ, ਲੌਂਗ ਟਰਮ ਹੋ ਤੁਸੀਂ, ਬਸ ਕੰਮ ਕਰੀ ਗਏ, ਵੀਜ਼ਾ ਐਕਸਟੈਂਡ ਹੋਈ ਗਿਆ, ਅਤੇ ਉਹ ਸ਼ੈਨਗਨ ਦੇ ਵਿੱਚ ਆਉਣਾ ਨਹੀਂ ਹਜੇ। ਬਹੁਤ ਟਾਈਮ ਦੇ ਕਹਿ ਰਹੇ ਆ, ਦਸ ਸਾਲਾਂ ਤੋਂ, ਬਾਰਾਂ ਸਾਲ, ਬਾਰਾਂ ਸਾਲਾਂ ਤੋਂ ਵੀ ਐਤਕੀ ਸ਼ੈਨਗਨ ਦੇ ਵਿੱਚ ਆ ਜੂਗਾ, ਪਰ ਹਰ ਵਾਰ ਮਨਾ ਹੋ ਜਾਂਦਾ ਗਾ ਕੰਮ, ਅਤੇ ਉਹਨੇ ਆਉਣਾ ਨਹੀਂ ਹਜੇ ਸ਼ੈਨਗਨ ਦੇ ਵਿੱਚ। ਅਤੇ ਤਾਂ ਕਰਕੇ ਵੀ ਜਿਹੜੇ ਜਲਦੀ ਮੂਵ ਹੋਣਾ ਚਾਹੁੰਦੇ ਆ, ਉਹਨਾਂ ਵਾਸਤੇ ਬੈਨੀਫਿਟ ਆ। ਦੋ ਤਿੰਨ ਸਾਲ ਉੱਥੇ ਲਾਉਣ ਨਾਲੋਂ ਬੈਟਰ ਇਹ ਆ ਵੀ ਤਿੰਨ ਸਾਲ, ਦੋ ਸਾਲ ਇੱਥੇ ਔਖੇ ਹੋ ਲਓ ਤੁਸੀਂ, ਪਰ ਜਦੋਂ ਬਣ ਗਏ ਡਾਕੂਮੈਂਟ, ਉਹ ਤੋਂ ਬਾਅਦ 'ਚੋਂ ਤੁਹਾਨੂੰ ਬੈਨੀਫਿਟ ਹੀ ਬੈਨੀਫਿਟ ਆ। ਫਿਰ ਤੁਹਾਡੀ ਸੈਲਰੀ ਵੀ ਵਧੀਆ ਹੋਣੀ, ਚੌਦਾਂ ਸੌ ਪੰਦਰਾਂ ਸੌ ਯੂਰੋ ਜਿੱਥੇ ਕੰਮ ਕਰਦੇ ਹੋ, ਅਤੇ ਬਾਕੀ ਟਾਈਮਿੰਗ ਘੱਟ ਹੋਣੀ, ਜਿਵੇਂ ਅੱਠ ਘੰਟੇ ਇੱਕ ਛੁੱਟੀ, ਬਾਕੀ ਓਵਰ ਟਾਈਮ ਲਾ ਸਕਦੇ ਹੋ ਵੱਖੋ ਵੱਖਰੇ ਕੰਮ ਦੇ ਹਿਸਾਬ ਨਾਲ, ਪਰ ਉਹਨਾਂ ਲਈ ਵਧੀਆ। ਅਤੇ ਕਿਤੇ ਹੋਰ ਜਾਣ ਨਾਲੋਂ ਬੈਟਰ ਇਹ ਆ ਵੀ Spain ਦੇ ਵਿੱਚ ਆ ਜਾਓ। ਇੱਥੇ ਹੁਣ ਪੇਪਰ ਬਣ ਰਹੇ ਆ ਦੋ ਸਾਲਾਂ ਬਾਅਦ, ਤਾਂ ਕਰਕੇ ਕਿਤੇ ਹੋਰ ਜਰਮਨੀ ਵਗੈਰਾ, ਕਿਤੇ ਗਰੀਸ, ਕਿਤੇ ਹੋਰ ਜਾਣ ਨਾਲੋਂ, ਹੋ ਸਕਦਾ ਉੱਥੇ ਪੈਸੇ ਵਧੀਆ ਬਣਦੇ ਹੋਣ, ਜ਼ਿਆਦਾ ਬੈਟਰ ਬਣਦੇ ਹੋਣ ਕੱਚਿਆਂ ਨੂੰ ਵੀ, ਪਰ ਐਂ ਆ ਫਾਇਦਾ ਨਹੀਂ ਕੋਈ, ਕਿੰਨਾ ਕੁ ਟਾਈਮ ਕੰਮ ਕਰੀ ਜਾਓਗੇ। ਉਹਦੇ ਨਾਲੋਂ ਬੈਟਰ ਇਹੀ ਆ ਵੀ Cyprus ਚੰਗੇ, ਉੱਥੇ ਡਾਕੂਮੈਂਟ ਤਾਂ ਬਣੇ ਹੋਏ ਆ ਤੁਹਾਡੇ। ਹਾਂ, ਪਰ Cyprus ਦੇ ਵਿੱਚ ਕੀ ਆ ਵੀ ਬੰਦਾ ਪੱਕਾ ਨਹੀਂ ਹੋ ਸਕਦਾ, ਅੱਗੇ ਵੀਜ਼ਾ ਐਕਸਟੈਂਡ ਹੀ ਹੋਈ ਜਾਂਦਾ, ਫਿਊਚਰ ਨਹੀਂ ਹੈਗਾ। ਮੇਨ ਚੀਜ਼ ਕੀ ਆ, ਫਿਊਚਰ ਨਹੀਂ ਹੈਗਾ। Cyprus ਉੱਦਾਂ ਮਾੜਾ ਨਹੀਂ, ਬਟ ਫਿਊਚਰ ਨਹੀਂ ਹੈਗਾ।
ਤੇ ਤਾਂ ਕਰਕੇ Spain ਆਉਣਾ ਇੱਕ ਬੈਟਰ ਆਪਸ਼ਨ ਆ। ਜੇ ਕੋਈ ਸੋਚ ਰਿਹਾ ਤਾਂ ਆਓ। ਹਾਂ, ਇਹ ਜ਼ਰੂਰ ਧਿਆਨ 'ਚ ਰੱਖਿਓ ਵੀ ਤੁਹਾਨੂੰ ਕੰਮ ਬੜਾ ਔਖਾ ਮਿਲਣਾ, ਜੇ ਮਿਲਿਆ ਵੀ ਘੱਟ ਪੈਸਿਆਂ 'ਤੇ ਮਿਲਣਾ, ਮਿਲਣਾ ਵੀ ਬੜਾ ਔਖਾ। ਜਾਣ ਪਛਾਣ ਹੋਵੇ ਤਾਂ ਆਪਦਾ ਦੇਖ ਕੇ ਆਇਓ। ਇੱਕ ਆਪਦਾ ਰੂਮ ਦਾ ਪ੍ਰਬੰਧ ਪਹਿਲਾਂ ਹੀ ਕਰਕੇ ਆਇਓ, ਕਿਉਂਕਿ ਇੱਥੇ ਰੂਮ ਨਹੀਂ ਮਿਲਦੇ, ਰੂਮਾਂ ਦੀ ਬੜੀ ਸ਼ਾਰਟੇਜ ਹੋਈ ਜਾਂਦੀ ਹੈਗੀ। ਤਾਂ ਕਰਕੇ ਇਹ ਲੋਕਾਂ ਨੇ ਜਿਹੜਾ ਬਣਾਇਆ ਹੋਇਆ ਵੀ ਇੱਥੇ ਆ ਜਾਓਗੇ ਤੁਸੀਂ ਮਰ ਜਾਓਗੇ, ਜੇ ਹੋ ਜੂ, ਵੋ ਹੋ ਜੂ, ਔਖਾ ਹੋ ਜੂ, ਸਟਰਗਲ ਸਾਰੇ ਪਾਸੇ ਆ। ਅੱਜ ਦੇ ਟਾਈਮ 'ਚ ਤੁਸੀਂ ਆਸਟ੍ਰੇਲੀਆ ਜਾਓ, ਕੈਨੇਡਾ ਜਾਓ, ਤੁਹਾਨੂੰ ਸਟਰਗਲ ਕਰਨਾ ਪੈਣਾ, ਔਖਾ ਹੋਣਾ ਪੈਣਾ। ਸੋ ਜਿੱਥੇ ਵੀ ਜਾਓਗੇ ਅੱਜ ਦੇ ਟਾਈਮ ਦੇ ਵਿੱਚ ਔਖਾ ਹੈਗਾ ਹੀ ਹੈਗਾ। ਜਿਹੜੇ ਮਤਲਬ ਦਸ ਪੰਦਰਾਂ ਸਾਲ ਪਹਿਲਾਂ ਵਗ ਗਏ, ਉਹਨਾਂ ਦਾ ਕੰਮ ਹੋਰ ਸੀ, ਜਿਹੜੇ ਅੱਜ ਆ ਰਹੇ ਆ ਦੋ ਹਜ਼ਾਰ ਪੱਚੀ 'ਚ, ਛੱਬੀ 'ਚ ਆਉਣਗੇ, ਉਹਨਾਂ ਦਾ ਕੰਮ ਹੋਰ ਆ। ਆਪਾਂ ਉਹਨਾਂ ਨਾਲ ਕੰਪੇਅਰ ਨਾ ਕਰੀਏ। ਸੋ ਮੈਂ ਇਹੀ ਕਹਿਣਾ, ਇੱਕ ਬੈਟਰ ਆਪਸ਼ਨ ਆ ਤੁਹਾਡੇ ਲਈ, ਆਓ ਆਪਦਾ ਆ ਕੇ ਇੱਥੇ ਕੰਮਕਾਰ ਕਰੋ ਵਧੀਆ, ਆਪਦੇ ਡਾਕੂਮੈਂਟ ਬਣਾਓ, ਪੇਪਰ ਪੇਪਰ ਵਗੈਰਾ ਲਓ ਤੇ ਉਸ ਤੋਂ ਬਾਅਦ 'ਚੋਂ ਆਪਦਾ ਕੰਮ ਕਾਜ ਕਰੋ, ਵਧੀਆ ਸੈਟਲ ਹੋ ਜਾਓ ਇੱਥੇ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਨੇ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤਾਂ ਕਿ ਨਵੇਂ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਮਿਲਦੇ ਆ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.